ਯੋ ਮੈਨੂੰ ਗੱਲਬਾਤ ਕਰਕੇ ਪਤਾ ਲੱਗਿਆ ਕਿ ਬਹੁਤ ਸਾਰੇ ਪਿੰਡੇ ਹੈ ਜੇ ਨੇ ਜਿੱਥੇ ਲੋਕ ਨਾ ਇੱਧਰ ਜਾ ਸਕਦੇ ਆ ਨਾ ਬਾਹਰ ਨਿਕਲ ਸਕਦੇ ਆ ਘਰਾਂ ਦੇ ਛੱਤਾਂ ਤੇ ਬੈਠੇ ਉੱਤੇ ਬੱਚੇ ਵੀ ਹੋਣਗੇ ਤੇ ਨਾ ਰਾਸ਼ੜ ਪਹੁੰਚ ਰਿਹਾ ਤਾਂ ਜਿਹੜਾ ਲੋਕਾਂ ਨੇ 92 ਸੀਟਾਂ ਦੇ ਕੇ ਮੈਨੂੰ ਹੈਲੀਕਾਪਟਰ ਦਿੱਤਾ ਸੀ ਉਹਨੂੰ ਮੈਂ ਜਿਹੜੇ ਲੋਕਾਂ ਦੇ ਹਵਾਲੇ ਕਰ ਲਿਆ ਮੈਂ ਹੈਲੀਕਾਪਟਰ ਜਿਹੜਾ ਉਹ ਇੱਥੇ ਚੱਡਣ ਲੱਗਿਆ ਉਹਦੇ ਰਾਹੀਂ ਸਾਰਿਆਂ ਨੂੰ ਦੁੱਧ ਪਾਣੀ ਰਾਸ਼ਨ ਡੀਸੀ ਸਾਹਿਬ ਨੂੰ ਮੈਂ ਕਹਤਾ ਜੋ ਚੀਜ਼ ਚਾਹੀਦੀ ਹੈ ਉਹ ਹੈਲੀਕਾਪਟਰ ਪੰਜਾਬ ਸਰਕਾਰ ਦਾ ਜਿਹੜਾ ਉਹ ਲੋਕਾਂ ਵਾਸਤੇ ਅਵੇਲੇਬਲ ਹੈ ਮੈਂ ਘਾਟ ਤੇ ਚੱਲ ਜੂਗਾ ਮੇਰਾ ਕੋਈ ਜਿੰਦਾਬਾਦ ਚਲੋ ਚਲੋ ਜੋ ਮੈਨੂੰ ਗੱਲਬਾਤ ਕਰਕੇ ਪਤਾ ਲੱਗਿਆ ਕਿ ਬਹੁਤ ਸਾਰੇ ਪਿੰਡੇ ਹੈ ਜੇ ਨੇ ਜਿੱਥੇ ਲੋਕ ਨਾ ਇੱਧਰ ਜਾ ਸਕਦੇ ਆ ਨਾ ਬਾਹਰ ਨਿਕਲ ਸਕਦੇ ਆ ਘਰਾਂ ਦੇ ਛੱਤਾਂ ਤੇ ਬੈਠੇ ਉੱਤੇ ਬੱਚੇ ਵੀ ਹੋਣਗੇ ਜਿੰਨਾ ਰਾਸ਼ੜ ਪਹੁੰਚ ਰਿਹਾ ਤਾਂ ਜਿਹੜਾ ਲੋਕਾਂ ਨੇ 95 ਸੀਟਾਂ ਦੇ ਕੇ ਮੈਨੂੰ ਹੈਲੀਕਾਪਟਰ ਦਿੱਤਾ ਸੀ ਉਹਨੂੰ ਮੈਂ ਜ ਲੋਕਾਂ ਦੇ ਹਵਾਲੇ ਕਰ ਲਿਆ ਮੈਂ ਹੈਲੀਕਾਪਟਰ ਜਿਹੜਾ ਉਹ ਇੱਥੇ ਚੱਡਣ ਲੱਗਿਆ ਉਹਦੇ ਰਾਹੀਂ ਸਾਰਿਆਂ ਨੂੰ ਦੁੱਧ ਪਾਣੀ ਰਾਸ਼ਨ ਡੀਸੀ ਸਾਹਿਬ ਨੂੰ ਮੈਂ ਕਹਤਾ ਜੋ ਚੀਜ਼ ਚਾਹੀਦੀ ਹੈ ਉਹ ਹੈਲੀਕਾਪਟਰ ਪੰਜਾਬ ਸਰਕਾਰ ਦਾ ਜਿਹੜਾ ਉਹ ਲੋਕਾਂ ਵਾਸਤੇ ਅਵੇਲੇਬਲ ਹੈ ਮੈਂ ਘਾਰ ਤੇ ਚੱਲ ਜਾਣਾ ਮੇਰਾ ਬੇਨਤੀ ਜਿੰਦਬਾਦ ਜੋ ਮੈਨੂੰ ਗੱਲਬਾਤ ਕਰਕੇ ਪਤਾ ਲੱਗਿਆ ਕਿ ਬਹੁਤ ਸਾਰੇ ਪਿੰਡੇ ਹੈ ਜਿਹਨੇ ਜਿੱਥੇ ਲੋਕ ਨਾ ਇੱਧਰ ਜਾ ਸਕਦੇ ਆ ਨਾ ਬਾਹਰ ਨਿਕਲ ਸਕਦੇ ਆ ਘਰਾਂ ਦੇ ਛੱਤਾਂ ਤੇ ਬੈਠੇ ਉੱਤੇ ਬੱਚੇ ਵੀ ਹੋਣਗੇ ਤੇ ਨਾ ਰਾਸ਼ੜ ਪਹੁੰਚ ਰਿਹਾ ਤਾਂ ਜਿਹੜਾ ਲੋਕਾਂ ਨੇ 92 ਸੀਟਾਂ ਦੇ ਕੇ ਮੈਨੂੰ ਹੈਲੀਕਾਪਟਰ ਦਿੱਤਾ ਸੀ ਉਹਨੂੰ ਮੈਂ ਜਿਹੜੋਕਾਂ ਦੇ ਹਵਾਲੇ ਕਰ ਲਿਆ ਮੈਂ ਹੈਲੀਕਾਪਟਰ ਜਿਹੜਾ ਉਹ ਇੱਥੇ ਛੱਡਣ ਲੱਗਿਆ ਉਹਦੇ ਰਾਹੀਂ ਸਾਰਿਆਂ ਨੂੰ ਦੁੱਧ ਪਾਣੀ ਰਾਸ਼ਨ ਈស៊ី ਸਭ ਨੂੰ ਮੈਂ ਕਹਤਾ ਜੋ ਚੀਜ਼ ਚਾਹੀਦੀ ਹੈ ਉਹ ਹੈਲੀਕਾਪਟਰ ਪੰਜਾਬ ਸਰਕਾਰ ਦਾ ਜਿਹੜਾ ਉਹ ਲੋਕਾਂ ਵਾਸਤੇ ਅਵੇਲੇਬਲ ਹੈ ਮੈਂ ਘਾਟ ਤੇ ਚੱਲ ਜਾਣਾ ਮੇਰਾ ਕੋਈ ਜਿੰਦਾਬਾਦ ਚਲੋ ਚਲੋ